ਫਰੀਦਕੋਟ ਸ਼ਹਿਰ ਦੇ ਪਿੰਡ ਪੱਖੀ ਰੋਡ ਤੇ ਸਥਿਤ ਰੇਲਵੇ ਫਾਟਕ ਦੇ ਕੋਲ ਬਣੇ ਗੁਰਦੁਆਰਾ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਦੇ ਪ੍ਰਮੁੱਖ ਅਤੇ ਸਿੱਖ ਪ੍ਰਚਾਰਕ ਬਾਬਾ ਮਨਪ੍ਰੀਤ ਸਿੰਘ ਖਾਲਸਾ ਉੱਪਰ ਫਰੀਦਕੋਟ ਦੇ ਕੁਝ ਲੋਕਾਂ ਨੇ ਆਨੰਦ ਕਾਰਜ ਦੇ ਕਥਿਤ ਫਰਜ਼ੀ ਸਰਟੀਫਿਕੇਟ ਬਣਾਉਣ ਦੇ ਇਲਜ਼ਾਮ ਲਗਾਏ ਗਏ ਹਨ। ਉਹਨਾਂ ਵੱਲੋਂ ਕਥਿਤ ਫਰਜ਼ੀ ਸਰਟੀਫਿਕੇਟ ਪੇਸ਼ ਕਰਕੇ ਫਰੀਦਕੋਟ ਪੁਲਿਸ ਦੇ ਪਾਸ ਸ਼ਿਕਾਇਤ ਦਰਜ ਵੀ ਕਰਵਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਨਾਲ ਹੀ ਲੈ ਕੇ ਉਕਤ ਸ਼ਿਕਾਇਤਕਰਤਾ ਬਾਬਾ ਮਨਪ੍ਰੀਤ ਸਿੰਘ ਦੇ ਗੁਰਦੁਆਰਾ ਸਾਹਿਬ ਪਹੁੰਚੇ, ਜਿੱਥੇ ਬਾਬਾ ਮਨਪ੍ਰੀਤ ਸਿੰਘ ਖਾਲਸਾ ਮੌਜੂਦ ਸਨ। ਤਾਂ ਪੁਲਿਸ ਵੱਲੋਂ ਕੀਤੀ ਗਈ ਜਾਂਚ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਖੜੇ ਕੀਤੇ ਗਏ 12 ਮੋਟਰਸਾਈਕਲ ਅਤੇ ਇੱਕ ਐਕਟਿਵਾ ਵੀ ਮਿਲੀ, ਜਿਨ੍ਹਾਂ ਨੂੰ ਪੁਲਿਸ ਨੇ ਜਾਂਚ ਦੇ ਲਈ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ। ਜਿਸ ਤੋਂ ਬਾਅਦ ਬਾਬਾ ਮਨਪ੍ਰੀਤ ਸਿੰਘ ਖਾਲਸਾ ਵੀ ਮੌਕੇ ਤੇ ਪਹੁੰਚੇ ਤਾਂ ਕਿਸੇ ਗੱਲੋਂ ਉਹਨਾਂ ਦੀ ਸ਼ਿਕਾਇਤਕਰਤਾ ਦੇ ਨਾਲ ਬਹਿਸ ਹੋ ਗਈ ਅਤੇ ਦੋਨਾਂ ਧਿਰਾਂ ਆਪਸ ਦੇ ਵਿੱਚ ਉਲਝ ਗਈਆਂ, ਜਿਸ ਕਰਕੇ ਬਾਬਾ ਮਨਪ੍ਰੀਤ ਸਿੰਘ ਖਾਲਸਾ ਸਮੇਤ ਸ਼ਿਕਾਇਤ ਕਰਨ ਵਾਲੇ ਵਿਅਕਤੀ ਦੀਆਂ ਦਸਤਾਰਾਂ ਵੀ ਲੱਥੀਆਂ। ਕਾਫੀ ਧੱਕਾ ਮੁੱਕੀ ਹੋਈ, ਪਰ ਮੌਕੇ ਤੇ ਪੁਲਿਸ ਮੌਜੂਦ ਹੋਣ ਕਾਰਨ ਵੱਡਾ ਟਕਰਾਅ ਹੋਣੋਂ ਬਚ ਗਿਆ। ਆਓ ਜਾਣਦੇ ਹਾਂ ਪੂਰਾ ਮਾਮਲਾ।
ਬਾਈ ਜੀ, ਮਸਲਾ ਇਹ ਆ, ਮੇਰੀ ਭਤੀਜੀ ਸੀਗੀ, ਕਾਲਜ ਪੜ੍ਹਦੀ ਸੀ।
ਹੂੰ ਹੂੰ
ਕਾਲਜ ਪੜ੍ਹਦਿਆਂ ਚਲੋ ਕਿਸੇ ਮੁੰਡੇ ਨਾਲ ਕੋਈ ਮਾੜੀ ਮੋਟੀ ਹੋਈ, ਉਹਨਾਂ ਨੇ ਉਹਦੇ ਨਾਲ ਉਹਨੂੰ ਡਰਾ ਧਮਕਾ ਕੇ ਕੁਛ ਧੱਕਾਸ਼ਾਹੀ ਕਰਦੇ ਰਹੇ, ਕਰ ਕਰਾ ਕੇ ਇਹਦੇ ਕੋਲੇ ਆਨੰਦ ਕਾਰਜ ਨੇ ਕਰਤੇ ਉਹਨਾਂ ਦੇ।
ਧੱਕਾਸ਼ਾਹੀ ਕਰਕੇ ਉਹ ਚੱਕ ਕੇ ਲਿਆ।
ਕਿੰਨੇ ਜੀ?
ਇਹ ਬਾਬੇ ਮਨਪ੍ਰੀਤ ਨੇ ਆ ਇਹਦਾ ਸਰਟੀਫਿਕੇਟ ਇੱਥੋਂ ਦਾ ਗੁਰਦੁਆਰੇ ਦਾ।
ਇਹਦੇ ਚ ਕੁੜੀ ਦੇ ਘਰ ਦਾ ਕੋਈ ਨਹੀਂ ਬੰਦਾ, ਕੁੜੀ ਦੇ ਘਰ ਦਾ।
ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੇ ਘਰ ਦਾ ਕੋਈ ਬੰਦਾ ਨਹੀਂ ਗਾ ਕੋਲੇ।
ਤੇ ਉਮਰ ਕਿੰਨੀ ਕੁੜੀ ਦੀ?
ਕੁੜੀ 21 ਸਾਲ।
ਤੇ ਕੀ ਹੁਣ ਕੀ ਗੱਲ ਹੋਈ ਹੈ ਇੱਥੇ?
ਇੱਥੇ ਬਸ ਇਹੀ ਆਈ, ਇਹਨੂੰ ਕਿਹਾ, ਇਹ ਕਹਿੰਦਾ ਮੇਰਾ ਗੁਰਦੁਆਰਾ ਨਹੀਂ, ਮੇਰਾ ਸਰਟੀਫਿਕੇਟ ਨਹੀਂਗਾ। ਪਾਠੀ ਮੰਨ ਗਿਆ, ਪਾਠੀ ਦੇ ਘਰ ਵਾਲੀ ਮੰਨ ਗਈ ਵੀ ਆਨੰਦ ਕਾਰਜ ਹੋਏ ਆ। ਬਾਬੇ ਮਨਪ੍ਰੀਤ ਨੇ ਕਰਾਏ ਆ, 4000 ਰੁਪਏ ਤਨਖਾਹ ਤੇ ਉਹਨਾਂ ਨੂੰ ਰੱਖਿਆ, ਪਰ ਉਹਨਾਂ ਨੂੰ ਸਹੀ ਗੱਲ ਨਹੀਂ ਇਹ ਦੱਸਦਾ, ਕਹਿੰਦਾ ਆਨੰਦ ਕਾਰਜ ਕਰ ਦਿਓ।
ਇਹ ਤੋਂ ਕੁਛ
ਹੋਰ ਇਹਦੇ ਕੋਲੋਂ 10 ਮੋਟਰਸਾਈਕਲ, ਇੱਕ ਐਕਟਿਵਾ, 11 ਮੋਟਰਸਾਈਕਲ, ਇੱਕ ਐਕਟਿਵਾ। ਮੰਗ ਇਹ ਹੈ ਜੀ, ਇਹਦਾ ਗੁਰਦੁਆਰਾ ਜਿਹੜਾ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ, ਇਹ ਇੱਥੋਂ ਚੁਕਾਇਆ ਜਾਵੇ। ਇਹ ਇਦੋਂ ਪਹਿਲਾਂ 4-5 ਥਾਵਾਂ ਤੋਂ ਗੁਰਦੁਆਰਿਆਂ ਚੋਂ ਕੁੱਟ ਕੇ ਕੱਢਿਆ ਹੋਇਆ, ਹਰ ਥਾਂ ਤੋਂ ਜਨਾਨੀ ਦੇ ਚੱਕਰ 'ਚ ਬਾਬਾ ਮਨਪ੍ਰੀਤ ਸਿੰਘ ਕੱਢਿਆ ਹੋਇਆ।
ਲਾ ਰਹੇ ਸੀਗੇ ਤੁਸੀਂ ਗਲਤ ਸਰਟੀਫਿਕੇਟ ਬਣੇ, ਕੀ ਮਸਲਾ ਕੀ ਸੀ?
ਕੋਈ ਸਰਟੀਫਿਕੇਟ ਗਲਤ ਨਹੀਂ ਜੀ। ਪਹਿਲੀ ਗੱਲ ਤਾਂ ਇਹ ਆ ਵੀ ਸਾਡਾ ਫਰਜ਼ ਬਣਦਾ ਵੀ ਇੱਥੇ ਆ ਕੇ ਮੇਰੇ ਨਾਲ ਗੱਲ ਕਰਨ ਦਾ, ਜਾਂ ਮੁਲਾਜ਼ਮ ਬੈਠੇ ਆ, ਪੁਲਿਸ ਬੈਠੀ ਹੈ, ਐਸਐਸਪੀ ਕੋਲ ਸਾਹਿਬ ਪੇਸ਼ ਹੋਣ ਵੀ ਕੋਈ ਗਲਤ ਹੈ, ਕਾਗਜ਼ ਗਲਤ ਹੈ ਜਾਂ ਕੀ ਗਲਤ ਹੈ। ਮੈਂ ਉੱਥੇ ਜਾਣ ਦਾ ਹੱਕਦਾਰ ਹੋਊਂਗਾ, ਠੀਕ ਹੈ। ਗੁਰਦੁਆਰਾ ਸਾਹਿਬ ਆਏ ਆ ਆਪਣੇ ਸ਼ਰਮਾ ਸਾਹਿਬ ਜਿਹੜੇ ਸਿਟੀ 2 ਦੇ ਐਸਐਚਓ ਸਾਹਿਬ ਹੈ, ਨਾਲ ਮੁਲਾਜ਼ਮ ਸੀਗੇ, ਤੇ ਐਸਐਚਓ ਸਾਹਿਬ ਸਿਟੀ 1 ਦੇ ਵੀ ਆਏ ਆ, ਡੀਐਸਪੀ ਸਾਹਿਬ ਸ਼ੇਰ ਸਿੰਘ ਗਿੱਲ ਉਹ ਵੀ ਇੱਥੇ ਆਏ ਆ। ਕੁਝ ਚਾਰ ਬੰਦੇ ਆ, ਉਹ ਬਲਵਿੰਦਰ ਨਗਰ ਦੇ ਬੰਦੇ ਆ, ਤੇ ਉਹ ਆ ਕੇ ਇੱਥੇ ਮਤਲਬ ਗਲੋਂ ਗਲੀ ਸਾਡੇ ਨਾਲ ਹੋਏ ਆ। ਦਸਤਾਰ ਉਹਨੇ ਲਾਈ ਹੈ ਜੀ, ਪਹਿਲਾਂ ਬਾਬਾ ਜੀ ਨੂੰ ਬੰਨੀ ਰੱਖਿਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਹੈ, ਠੀਕ ਹੈ। ਤੇ ਅਸੀਂ ਚਾਹੁੰਦੇ ਆ ਵੀ ਇੱਥੇ ਗੁਰਦੁਆਰਾ ਸਾਹਿਬ ਆ ਕੇ ਗਲ ਪਏ ਆ, ਠੀਕ ਹੈ, ਬੰਦਿਆਂ ਦੇ ਸਾਡਿਆਂ ਦੇ, ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹਨਾਂ ਜੀ ਬਾਬਾ ਜੀ ਦੇ ਅਗੇਂਸਟ ਮਤਲਬ ਕਿ ਇਹ ਸ਼ਿਕਾਇਤ ਕਰਦੇ ਸੀਗੇ ਕਿ ਕੋਈ ਮੈਰਿਜ ਸਰਟੀਫਿਕੇਟ ਬਣਾਇਆ ਜੀ। ਉਹਦੇ ਸਬੰਧ ਦੇ ਵਿੱਚ ਉਹ ਕਹਿੰਦੇ ਅਸੀਂ ਗੱਲਬਾਤ ਕਰਨ ਆਏ ਸੀ, ਇਹ ਕਹਿੰਦੇ ਸਾਡੇ ਨਾਲ ਝਗੜਾ ਕਰਨ ਆਏ ਸੀ। ਤਾਂ ਉਹਦੇ 'ਚ ਇਹਨਾਂ ਨੇ ਉਹ ਇਹ ਇਲਜ਼ਾਮ ਲਾਉਂਦੇ ਵੀ ਸਾਡੇ ਜੀ ਦੂਜਾ ਇਹਨਾਂ ਨੇ ਧੱਕਾ ਮੁੱਕੀ ਕੀਤਾ ਹੈਗਾ, ਤੇ ਉਹ ਬਾਕੀ ਕਹਿ ਰਹੇ ਸੀ ਜਾਂ ਵਹੀਕਲ, ਉਹ ਇਹ ਇਲਜ਼ਾਮ ਲਾ ਰਹੇ ਵੀ ਜਿਹੜੇ ਵਹੀਕਲ ਆ ਇਹਨਾਂ ਕੋਲੇ ਕੋਈ 2 ਨੰਬਰ ਦੇ ਆ। ਹੁਣ ਇਹ ਚੀਜ਼ਾਂ ਸਾਰੀਆਂ ਵੈਰੀਫਾਈ ਕਰ ਲੈਂਦੇ ਜੀ ਆਪਾਂ ਕੀ ਹੈ।
ਬਾਬਾ ਕਹਿੰਦਾ ਕਿ ਮੇਰੀ ਦਸਤਾਰ ਲਾਈ ਗਈ ਹੈ।
ਉਹ ਤਾਂ ਜੀ ਹਰ ਚੀਜ਼ ਦਾ ਵੀਡੀਓ ਬਣ ਰਿਹਾ ਹੈ, ਠੀਕ ਹੈ ਜੀ। ਪੁਲਿਸ ਵੀ ਪ੍ਰੈਜ਼ੈਂਟ ਹੈ, ਹੁਣੇ ਵੈਰੀਫਾਈ ਕਰਕੇ ਜੋ ਹੋਊਗਾ ਤਾਂ ਉਹਦਾ ਕੇਸ ਰਜਿਸਟਰ ਕਰ ਦਾਂਗੇ ਆਪਾਂ ਉਹਨਾਂ ਤੇ।